ਜਾਗ ਜਾਓ। ਮੈਂ ਉਦੋਂ ਗੱਲ ਇਹ ਕਹੀ ਸੀ ਕਿ ਨਹੀਂ ਤੇ ਮੋਹਾਲੀ ਦਾ ਬਹੁਤ ਬੁਰਾ ਹਾਲ ਹੋਣਾ, ਪਰ ਅੱਜ ਫੇਰ ਉਹ ਗੱਲ ਮੇਰੀ ਜਿਹੜੀ ਹੈ ਸੱਚ ਸਾਬਤ ਹੋਈ। ਅੱਜ ਸਾਰਾ ਮੋਹਾਲੀ ਤਰਾਹ ਤਰਾਹ ਕਰ ਰਿਹਾ, ਕਿਉਂਕਿ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ। ਮੋਹਾਲੀ ਦੇ ਲੋਕਾਂ ਨੂੰ ਮੇਰੀ ਕਮਿਟਮੈਂਟ ਆ, ਮੋਹਾਲੀ ਦੇ ਲੋਕ ਮੈਨੂੰ ਪਿਆਰ ਕਰਦੇ ਨੇ।
ਜੀ।
ਮੈਂ ਮੋਹਾਲੀ ਦੇ ਲੋਕਾਂ ਲਈ ਸੰਘਰਸ਼ ਕਰਨਾ। ਉਹਦੇ ਲਈ ਕੱਲ੍ਹ ਮੈਂ ਉੱਥੇ ਤੁਸੀਂ ਕੂੜੇ ਦਾ ਟਰੱਕ ਤੇ ਛੱਡ ਕੇ ਕਾਰ ਵੀ ਨਹੀਂ ਖੜ ਸਕਦੇ, ਕਿਉਂਕਿ ਉਹਦਾ ਡੇਢ ਕਿਲੋਮੀਟਰ ਦਾ ਜਿਹੜਾ ਸਕੈਚ ਆ ਉਹ ਬਿਲਕੁਲ ਕੱਚਾ ਪਿਆ, ਉੱਚਾ ਨੀਵਾਂ ਪਿਆ, ਉਹਦੇ ਨਾਲ ਖੱਡੇ ਨੇ। ਉਹਦਾ ਇਹ ਸਿਰਫ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ, ਲੋਕਾਂ ਨੂੰ ਝੂਠ ਪਰੋਸਿਆ ਜਾ ਰਿਹਾ। ਮੈਂ ਤਾਂ ਅੱਜ ਗਿਆਰਾਂ ਫੇਸ ਤੇ ਸਾਹ ਲੈਣਾ ਔਖਾ ਹੋਇਆ ਪਿਆ, ਅੱਜ ਇਕਹੱਤਰ ਸੈਕਟਰ ਸਾਹ ਲੈਣਾ ਔਖਾ ਹੋਇਆ ਪਿਆ, ਅੱਜ ਪੰਜ ਫੇਸ ਤੇ ਸ਼ਾਹੀ ਮਾਜਰੇ ਸਾਹ ਲੈਣਾ ਔਖਾ ਹੋਇਆ ਪਿਆ, ਅੱਜ ਸੀਐਮ ਸਾਹਿਬ ਨੇ ਉਦੋਂ ਆਸਟ੍ਰੇਲੀਆ ਭੱਜ ਜਾਣਾ।
ਹੂੰ ਹੂੰ
ਇਸ ਕਰਕੇ ਉਹ ਕਹਿੰਦੇ ਨੇ ਵੀ ਇੱਕ ਇਹ ਕਾਨੂੰਨੀ ਕਾਨੂੰਨੀ ਕੋਈ ਨਹੀਂ ਪੰਨੀ ਹੈ। ਇਹ ਸਿਰਫ ਉਹਨਾਂ ਕੋਲ ਪੈਸੇ ਲੈ ਕੇ ਜਦੋਂ ਇੱਕ ਵੀ ਦੱਸੋ ਮੈਨੂੰ ਕਿਤੇ ਇੱਟ ਵੀ ਲੱਗੀ ਆ, ਨੀਂਹ ਵੀ ਪੱਟੀ ਆ ਕਿਸੇ ਦੀ। ਅੱਜ ਬੜੇ ਬੋਰਡ ਲਾਏ ਸਨ ਇਹਨਾਂ, ਕਰੋੜਾਂ ਰੁਪਏ ਦੀਆਂ ਐਡਾਂ ਲਾਤੀਆਂ। ਇਹ ਛੇ ਮੈਡੀਕਲ ਕਾਲਜ, ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਖੋਲ੍ਹਣਾ। ਵਿਕਾਸ ਕੀਤਾ, ਜ਼ਰੂਰ ਕੀਤਾ। ਜਿਹੜੇ ਕਹਿੰਦੇ ਸਨ ਅਸੀਂ ਪੈਂਚਰ ਲਾਉਂਦੇ, ਉਹਨਾਂ ਦਾ ਅੱਜ ਮਹਿਲ ਬਣ ਰਹੇ ਨੇ, ਵੱਡੀਆਂ ਵੱਡੀਆਂ ਕੋਠੀਆਂ ਪੈ ਰਹੀਆਂ ਨੇ। ਉਹ ਉਹ ਵਿਕਾਸ ਉਹਨਾਂ ਦਾ ਆਪਣਾ ਵਿਕਾਸ ਕੀਤਾ, ਦਿੱਲੀ ਵਾਲਿਆਂ ਦਾ ਵਿਕਾਸ ਕੀਤਾ, ਦਿੱਲੀ ਦੇ ਲੋਕਾਂ ਨੂੰ ਨੌਕਰੀਆਂ ਦੋ ਦੋ ਲੱਖ ਰੁਪਏ ਰੱਖ ਕੇ ਉਹਨਾਂ ਦਾ ਵਿਕਾਸ ਕੀਤਾ। ਵਿਕਾਸ ਸਮਝਦੇ ਤਾਂ ਪਿੰਡ ਦਾ ਸਰਪੰਚ ਵੀ ਨਹੀਂ ਇਹ ਕੰਮ ਕਰਦਾ ਵੀ ਇੱਕ ਸਕੂਲ ਦੇ ਵਿੱਚ ਬਾਥਰੂਮ ਬਣਾਓ, ਉਹਦਾ ਉਦਘਾਟਨ ਕਰਨ ਮੰਤਰੀ ਚੱਲ ਜੇ, ਉਹਨੂੰ ਕਲੀ ਕਰੋ, ਉਹਦਾ ਉਦਘਾਟਨ ਕਰਨ ਐਮਐਲਏ ਚੱਲ ਜੇ। ਉਹ ਯਾਰ ਇਹ ਤੇ ਲੋਕੀ ਤੁਸੀਂ ਉਹਦੇ ਪੰਜਾਹ ਹਜ਼ਾਰ ਰੁਪਏ ਦਾ ਬਾਥਰੂਮ ਲਾਉਣ ਤੇ ਲਾ ਕੇ ਨੀਂਹ ਪੱਥਰ ਬਾਹਰ ਰੱਖਣ ਡਏ ਹੋ। ਇਹ ਵਿਕਾਸ ਆ ਲੋਕਾਂ ਦੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ sonu jhnsla ਤੇ ਤੁਸੀਂ ਦੇਖ ਰਹੇ ਹੋ ਫਰੀਡਮ ਟੀਵੀ। ਜਿਵੇਂ ਸਭ ਜਾਣਦੇ ਨੇ ਕਿ ਮੋਹਾਲੀ ਇੱਕ ਬੜਾ ਖੂਬਸੂਰਤ ਸ਼ਹਿਰ ਹੈ, ਪਰ ਕੀ ਹੋਵੇਗਾ ਜਿਸ ਟਾਈਮ ਇੱਕ ਡੰਪਿੰਗ ਗਰਾਊਂਡ ਨਾ ਹੋਵੇ ਤੇ ਕੂੜੇ ਨੂੰ ਲੈ ਕੇ ਪ੍ਰੋਬਲਮਾਂ ਹੁੰਦੀਆਂ ਹੋਣ। ਉੱਥੇ ਹੀ ਆਵਾਜ਼ ਚੁੱਕਦੇ ਨੇ, ਅਕਸਰ ਹੀ ਆਪਾਂ ਦੇਖਦੇ ਨੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ, ਜੋ ਮੋਹਾਲੀ ਦੇ ਹੱਕ ਦੇ ਲੋਕਾਂ ਦੇ ਲਈ ਅਕਸਰ ਖੜਦੇ ਨੇ, ਹਮੇਸ਼ਾ ਹੀ ਆਵਾਜ਼ ਚੱਕਦੇ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਚੱਲ ਰਿਹਾ ਇਸ ਮਸਲੇ ਨੂੰ ਲੈ ਕੇ। ਅਕਸਰ ਹੀ ਡੰਪਿੰਗ ਗਰਾਊਂਡ ਨੂੰ ਲੈ ਕੇ ਸਰਕਾਰਾਂ ਦੇ ਅੱਗੇ ਆਵਾਜ਼ ਚੱਕਦੇ ਨੇ। ਸੋ ਸਵਾਗਤ ਕਰਦੇ ਹਾਂ ਕੁਲਜੀਤ ਸਿੰਘ ਬੇਦੀ ਜੀ ਦਾ। ਸਤਿ ਸ਼੍ਰੀ ਅਕਾਲ।
ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਅ, ਕੁਲਦੀਪ ਸਰ, ਕੀ ਕਹਿਣਾ ਚਾਹੋਗੇ, ਕੀ ਚੱਲਦਾ ਹੈ ਕਿ ਜੋ ਵੀ ਅੱਜ ਕੱਲ੍ਹ ਚੱਲ ਰਿਹਾ ਕੁਲਜੀਤ ਸਿੰਘ?
ਦੇਖੋ, ਅਫਸੋਸਨਾਕ ਆ ਜੋ ਵੀ ਚੱਲ ਰਿਹਾ।
ਹੂੰ
ਐਡਾ ਵੱਡਾ ਸ਼ਹਿਰ ਦੇ ਨਾਲ ਖਿਲਵਾੜ ਹੋ ਰਿਹਾ, ਮੋਹਾਲੀ ਦੇ ਲੋਕਾਂ ਨਾਲ ਮਜ਼ਾਕ ਹੋ ਰਿਹਾ।
ਹੂੰ
ਅੱਜ ਮੋਹਾਲੀ ਪੰਜਾਬ ਦੀ ਮਿੰਨੀ ਰਾਜਧਾਨੀ ਹੋਣ ਦੇ ਬਾਵਜੂਦ, ਐਡਾ ਵੱਡਾ ਸ਼ਹਿਰ ਹੋਣ ਦੇ ਬਾਵਜੂਦ ਅੱਜ ਮੋਹਾਲੀ ਨੂੰ ਅਫਸਰਸ਼ਾਹੀ, ਸਰਕਾਰਾਂ ਕੋਈ ਧਿਆਨ ਨਹੀਂ ਦਿੰਦੀਆਂ, ਭਾਵੇਂ ਪਿਛਲੀਆਂ ਸੀ ਭਾਵੇਂ ਅੱਜ, ਸਭ ਗੱਲਾਂ ਕਰਦੀਆਂ ਨੇ।
ਹੂੰ
ਮੋਹਾਲੀ ਦੇ ਵਿੱਚ ਲੋਕਾਂ ਤੋਂ ਇੱਥੋਂ ਮਾਲ ਵੇਚ ਕੇ, ਜ਼ਮੀਨਾਂ ਵੇਚ ਕੇ, ਵੱਡੇ ਵੱਡੇ ਪਲਾਟ ਵੇਚ ਕੇ ਇੱਥੋਂ ਦਾ ਪੈਸਾ ਦੂਜੇ ਸ਼ਹਿਰਾਂ ਵਿੱਚ, ਦੂਜੀਆਂ ਥਾਵਾਂ ਤੇ ਵਰਤੋਂ 'ਚ ਆਉਂਦਾ।
ਹੂੰ
ਕਿਉਂਕਿ ਮੋਹਾ ਜਿੱਥੇ ਵੀ ਸ਼ਹਿਰ ਵਸਣਾ, ਪਾਪੂਲੇਸ਼ਨ ਹੋਣੀ ਹੈ, ਉੱਥੇ ਵੇਸਟੇਜ ਜਿਹੜਾ ਵਾ ਉਹਦਾ ਕੂੜਾ ਕਰਕਟ ਆਉਣਾ ਹੁੰਦਾ।
ਹੂੰ।
ਜਿਹੜਾ ਇੱਥੇ ਪੁਰਾਣਾ ਡੰਪਿੰਗ ਗਰਾਊਂਡ ਸੀ ਅੱਠ ਫੇਸ ਇੰਡਸਟਰੀ ਦੇ ਨਾਲ, ਉਹਦਾ ਕੇਸ ਚੱਲਦਾ ਸੀ ਹਾਈ ਕੋਰਟ ਵਿੱਚ, ਗ੍ਰੀਨ ਟ੍ਰਿਬਿਊਨਲ ਵਿੱਚ। ਅੱਜ ਤੋਂ ਸਵਾ ਡੇਢ ਸਾਲ ਪਹਿਲਾਂ ਉਹਦੇ ਆਰਡਰ ਆਏ ਕੋਰਟ ਦੇ, ਜਿਹੜੇ ਅਫਸਰਸ਼ਾਹੀ ਦੀ ਨਲਾਇਕੀ ਕਰਕੇ ਉਹ ਆਰਡਰ ਜਿਹੜੇ ਆ ਸਖਤ ਆਰਡਰ ਸਨ ਵੀ ਇਹ ਡੰਪਿੰਗ ਗਰਾਊਂਡ ਨੂੰ ਬੰਦ ਕੀਤਾ ਜਾਵੇ। ਔਰ ਉਹਦੇ ਜਦੋਂ ਆਰਡਰ ਆਏ, ਇਹਨਾਂ ਡੰਪਿੰਗ ਗਰਾਊਂਡ ਬੰਦ ਕਰ ਕੀਤਾ। ਔਰ ਉਸ ਤੋਂ ਬਾਅਦ ਸਭ ਤੋਂ ਪਹਿਲਾ ਬੰਦਾ ਸਾਂ ਮੋਹਾਲੀ ਦਾ ਜਦੋਂ ਮੈਂ ਇਹਦੇ ਖਿਲਾਫ ਆਵਾਜ਼ ਚੱਕੀ।
ਹੂੰ।
ਮੈਂ ਬੇਨਤੀ ਕੀਤੀ ਸਰਕਾਰ ਨੂੰ ਵੀ, ਅਫਸਰ ਸਾਹਿਬਾਨ ਨੂੰ ਵੀ ਭਈ ਇਹਦੇ ਖਿਲਾਫ ਇਹ ਆਰਡਰਾਂ ਨੂੰ ਸੁਪਰੀਮ ਕੋਰਟ ਚੈਲੰਜ ਕੀਤਾ ਜਾਵੇ।
ਜੀ।
ਪਰ ਅਫਸੋਸ ਆ, ਕਿਸੇ ਨੇ ਉਦੋਂ ਮੇਰੀਆਂ ਗੱਲਾਂ ਦਾ ਮਜ਼ਾਕ ਉਡਾਇਆ ਗਿਆ। ਮੈਂ ਤਿੰਨ ਪੰਜ ਦੀਆਂ ਲਾਈਟਾਂ ਤੇ ਲੋਕਲ ਚੈ ਸਾਰੇ ਚੈਨਲ ਇਸ ਗੱਲ ਦੇ ਗਵਾਹ ਨੇ, ਮੈਂ ਉਦੋਂ ਸਾਰੇ ਚੈਨਲਾਂ ਤੇ ਬੋਲਿਆ, ਤਿੰਨ ਪੰਜ ਤੇ ਲਾਈਟਾਂ ਦੇ ਪੁਤਲਾ ਸਾੜਿਆ ਅਫਸਰਸ਼ਾਹੀ ਦਾ, ਔਰ ਤਾਂ ਕਿ ਇਹਨੂੰ ਕਹਿੰਦੇ ਟੱਲੀ ਖੜਕਾਈ ਵੀ ਜਾਗ ਜਾਓ।
ਹੂੰ।
ਮੈਂ ਉਦੋਂ ਗੱਲ ਕਹੀ ਸੀ ਵੀ ਨਹੀਂ ਤੇ ਮੋਹਾਲੀ ਦਾ ਬਹੁਤ ਬੁਰਾ ਹਾਲ ਹੋਣਾ, ਪਰ ਅੱਜ ਫੇਰ ਉਹ ਗੱਲ ਮੇਰੀ ਜਿਹੜੀ ਹੈ ਸੱਚ ਸਾਬਤ ਹੋਈ।
ਹੂੰ।
ਅੱਜ ਸਾਰਾ ਮੋਹਾਲੀ ਤਰਾਹ ਤਰਾਹ ਕਰ ਰਿਹਾ। ਅੱਜ ਮੋਹਾਲੀ ਦੇ ਸਾਰੇ ਲੀਡਰ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ, ਪਰ ਮੈਂ ਕਹਿੰਦਾ ਸਮੇਂ ਸਿਰ ਜਾਗਦੇ ਤੇ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਸੀ, ਕਿਉਂਕਿ ਕ- ਕਈ ਦਿਨ ਪਹਿਲਾਂ ਤੋਂ ਨਵਾਂ ਇੱਕ ਵਿੱਚ ਸ਼ਗੂਫਾ ਛੱਡਿਆ ਜਾਂਦਾ ਸੀ ਕਿ ਸਮਗੌਲੀ ਵਿੱਚ ਜਗ੍ਹਾ ਹੈਗੀ ਆ, ਜਗ੍ਹਾ ਜਿਹੜੀ ਉੱਥੇ ਡੰਪਿੰਗ ਗਰਾਊਂਡ ਬਣਾਇਆ ਜਾ ਸਕਦਾ।
ਹੂੰ। ਜੀ।
ਕੱਲ੍ਹ ਕਿਉਂਕਿ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ, ਮੋਹਾਲੀ ਦੇ ਲੋਕਾਂ ਨੂੰ ਮੇਰੀ ਕਮਿਟਮੈਂਟ ਆ, ਮੋਹਾਲੀ ਦੇ ਲੋਕ ਮੈਨੂੰ ਪਿਆਰ ਕਰਦੇ ਨੇ, ਮੈਂ ਮੋਹਾਲੀ ਦੇ ਲੋਕਾਂ ਲਈ ਸੰਘਰਸ਼ ਕਰਨਾ, ਉਹਦੇ ਲਈ ਕੱਲ੍ਹ ਮੈਂ ਡੰਪਿੰਗ ਗਰਾਊਂਡ ਸਾਈਟ ਵੇਖ ਕੇ ਆਇਆ।
ਜੀ।
ਪਰ ਅਫਸੋਸ, ਬਹੁਤ ਅਫਸੋਸ ਵੀ ਪੰਜਾਹ ਏਕੜ ਜਗ੍ਹਾ ਲਗਭਗ ਸਰਕਾਰ ਨੇ ਐਕਵਾਇਰ ਕੀਤੀ ਆ ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਚੌਦਾਂ ਸਾਲ ਪਹਿਲਾਂ। ਉੱਤੇ ਗਿਆਰਾਂ ਏਕੜ ਤੇ ਕੇਸ ਚੱਲਦਾ ਹਾਲੇ ਕੋਰਟ 'ਚ, ਸੈਂਤੀ ਅਠੱਤੀ ਏਕੜ ਤੇ ਕਬਜ਼ਾ ਵਾ।
ਹੂੰ।
ਅੱਜ ਤੋਂ ਦਸ ਅੱਠ ਸੱਤ ਅੱਠ ਸਾਲ ਦਸ ਸਾਲ ਪਹਿਲਾਂ ਉੱਥੇ ਲੱਖਾਂ ਕਰੋੜਾਂ ਰੁਪਏ ਲਾ ਕੇ ਉਹਦੀ ਚਾਰ ਦੀਵਾਰੀ ਕੀਤੀ ਗਈ, ਪਰ ਉੱਥੇ ਤੁਸੀਂ ਕੂੜੇ ਦਾ ਟਰੱਕ ਤੇ ਛੱਡ ਕੇ ਕਾਰ ਵੀ ਨਹੀਂ ਖੜ ਸਕਦੇ, ਕਿਉਂਕਿ ਉਹਦਾ ਡੇਢ ਕਿਲੋਮੀਟਰ ਦਾ ਜਿਹੜਾ ਸਕੈਚ ਆ ਉਹ ਬਿਲਕੁਲ ਕੱਚਾ ਪਿਆ, ਉੱਚਾ ਨੀਵਾਂ ਪਿਆ, ਉਹਦੇ ਨਾਲ ਖੱਡੇ ਨੇ, ਉਹਦੇ ਨਾਲ ਕੋਈ ਉੱਥੇ ਕੋਈ ਆਮ ਟਿੱਪਰ ਛੱਡ ਕੇ ਕੋਈ ਜਿਹੜਾ ਵਾ ਕਾਰ ਲੰਘਣੀ ਵੀ ਔਖੀ ਆ।
ਜੀ। ਹੂੰ।
ਉਸ ਤੋਂ ਬਾਅਦ ਡੇਰਾ ਬੱਸੀ ਤੋਂ ਲੈ ਕੇ ਉਹ ਜਦੋਂ ਮੋੜ ਤੱਕ, ਜਦੋਂ ਤੁਸੀਂ ਡੰਪਿੰਗ ਗਰਾਊਂਡ ਸਾਈਡ ਨੂੰ ਜਾਣਾ ਹੋਵੇ, ਜਿਹੜੀ ਉਹ ਸੰਗੌਲੀ ਰੋਡ ਆ, ਉਹ ਵੀ ਮੈਂ ਸਮਝਦਾ ਅੱਠ ਫੁੱਟੀ ਰੋਡ ਆ, ਜਿਹਦੇ ਉੱਤੇ ਤਿੰਨ ਚਾਰ ਪਿੰਡ ਨੇ, ਅੱਗੇ ਹੋਰ ਪਿੰਡਾਂ ਨੂੰ ਜਾਂਦੀ ਆ, ਇੰਨਾ ਟ੍ਰੈਫਿਕ ਆ ਉਹਦੇ ਉੱਤੇ ਵੀ, ਕਿਉਂਕਿ ਅੱਠ ਫੁੱਟੀ ਰੋਡ ਤੇ ਵੱਡੇ ਟਿੱਪਰ ਦਾ ਜਾਣਾ ਅਸੰਭਵ ਆ। ਔਰ ਇਹ ਸਿਰਫ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ, ਲੋਕਾਂ ਨੂੰ ਝੂਠ ਪਰੋਸਿਆ ਜਾ ਰਿਹਾ। ਮੈਂ ਤਾਂ ਲੋ- ਇਸ ਸਰਕਾਰਾਂ ਦੇ ਅਫਸਰਾਂ ਦੇ ਸੱਚ ਲੋਕਾਂ ਸਾਹਮਣੇ, ਮੇਰੇ ਸਾਰੇ ਚੈਨਲ, ਮੇਰੇ ਆਪਣਾ ਸੋਸ਼ਲ ਮੀਡੀਆ ਤੇ ਮੇਰੀ ਉਹ ਵੀਡੀਓ ਵਾਇਰਲ ਹੋ ਰਹੀ ਆ ਵੀ ਜਿਹਦੇ ਨਾਲ ਮੈਂ ਗਰਾਊਂਡ ਦੇ ਉੱਤੇ ਸਾਰਾ ਜਾ ਕੇ ਲੋਕਾਂ ਨੂੰ ਸੱਚ ਵਿਖਾਇਆ।
ਹੂੰ
ਇਹ ਸੱਚ ਜੇ, ਹਾਲੇ ਉੱਥੇ ਦੋ ਚਾਰ ਸਾਲ ਕਿਤੇ ਡੰਪਿੰਗ ਗਰਾਊਂਡ ਨਹੀਂ ਬਣ ਸਕਦਾ, ਨਾ ਕੋਈ ਉੱਥੇ ਕੂੜਾ ਡਿੱਗ ਸਕਦਾ।
ਹੂੰ
ਇਸ ਲਈ ਕਿਉਂਕਿ ਉੱਥੇ ਕੋਈ ਰਸਤਾ ਨਹੀਂ, ਕੋਈ ਉੱਥੇ ਬਿਜਲੀ ਦਾ ਪੋਲ ਨਹੀਂ ਜਿੱਥੇ ਕੋਈ ਮਾੜੀ ਮੋਟੀ ਕੋਈ ਕਿਸੇ ਅੱਗੋਂ ਉਹਦੇ ਲਈ ਪੋਲ ਲੱਗਣਾ, ਕੋਈ ਉਹਦਾ ਰੋਡ ਮੈਪ ਨਹੀਂ, ਸਿਰਫ ਕਾਗਜ਼ਾਂ ਵਿੱਚ ਜ਼ਰੂਰ ਤੁਰਿਆ ਫਿਰਦਾ। ਅੱਜ ਮੋਹਾਲੀ ਵਰਗੇ ਸ਼ਹਿਰ ਨੂੰ, ਮੈਂ ਸਮਝਦਾ ਪੁਰਾਣਾ ਮੋਹਾਲੀ ਨੂੰ ਛੱਡੋ, ਨਵਾਂ ਨਵੇਂ ਨਵੇਂ ਸ਼ਹਿਰ ਵਸਾਇਆ ਮੋਹਾਲੀ ਇਹਨਾਂ ਨੇ, ਟੀ ਡੀ ਆਈ ਵਸਾਇਆ ਵਸਾਇਆ ਕਰੋੜਾਂ ਰੁਪਏ ਸੀ ਐਲ ਯੂ ਲਿਆ, ਅੱਜ ਇਹਨਾਂ ਐਰੋ ਸਿਟੀ ਵਸਾਇਆ, ਅੱਜ ਇਹਨਾਂ I T city ਵਸਾਇਆ, ਅੱਜ ਇਹਨਾਂ ਨਿਊ ਚੰਡੀਗੜ੍ਹ ਵਖਾ- ਵਸਾਇਆ, ਅੱਜ ਅੱਗੇ ਲੈਂਡ ਪੂਲਿੰਗ ਲੈਣ ਤੁਰ ਪਏ ਨੇ। ਉਹ ਇਹਨਾਂ ਸ਼ਹਿਰਾਂ ਦਾ ਵੇਸਟ ਕਿੱਥੇ ਗਿਆ?
ਹੂੰ
ਉਹਨਾਂ ਸ਼ਹਿਰਾਂ ਦਾ ਕੂੜਾ ਕਿੱਥੇ ਪ੍ਰੋਸੈਸ ਕਰਦੇ ਹੋ?
ਹੂੰ
ਇਹਨਾਂ ਸ਼ਹਿਰ ਇਹਨਾਂ ਇਹਨਾਂ ਏਰੀਆ ਦਾ ਜਿਹੜੇ ਭਾਵੇਂ ਜੇਐਲਪੀ ਆ, ਭਾਵੇਂ ਵੇਵ ਆ, ਭਾਵੇਂ ਉਹ ਐਸਬੀਐਸਸੀ ਆ, ਭਾਵੇਂ ਉਹ ਇਕਾਨਵੇਂ ਆ, ਉਹਨਾਂ ਸ਼ਹਿਰਾਂ ਉਹਨਾਂ ਥਾਵਾਂ ਦਾ ਕੂੜਾ ਜਿਹੜਾ ਵਾ ਉਹ ਕਿੱਥੇ ਪ੍ਰੋਸੈਸ ਕਰਦਾ?
ਹੂੰ
ਪ੍ਰਸ਼ਾਸਨ ਦੱਸੇ ਤਾਂ ਸਹੀ। ਮੋਹਾਲੀ ਦੀ ਚਲੋ ਡੰਪਿੰਗ ਗਰਾਊਂਡ ਸੀ, ਉਹ ਮੋਹਾਲੀ ਦੀ ਸੀ।
ਹੂੰ
ਅੱਗੇ ਇਹਨਾਂ ਜ਼ਮੀਨਾਂ ਵੇਚ ਕੇ ਉੱਥੋਂ ਕਰੋੜਾਂ ਅਰਬਾਂ ਰੁਪਏ ਵੱਟ ਕੇ ਅੱਗੇ ਭੇਜਤੇ। ਉਹ ਜਿਹੜੇ ਉੱਥੇ ਮਕਾਨ ਲੋਕਾਂ ਨੇ ਪਾਏ ਆ, ਜਿਹੜੇ ਲੋਕਾਂ ਨੇ ਕਰੋੜਾਂ ਰੁਪਏ ਸਾਰੀ ਜ਼ਿੰਦਗੀ ਦਾ ਸਰਮਾਇਆ ਲਾਇਆ, ਉਹਨਾਂ ਦਾ ਉਹਨਾਂ ਨੇ ਜਿਹੜਾ ਖਾ ਪੀ ਕੇ ਕੂੜਾ ਸੁੱਟਣਾ, ਉਹ ਕਿੱਥੇ ਜਾਣਾ? ਅੱਜ ਮੋਹਾਲੀ ਵਿੱਚ ਬਹੁਤ ਸਾਰੇ ਪੰਜਾਬ ਤੋਂ, ਕਿਉਂਕਿ ਬਹੁਤ ਸਾਰੇ ਹੈੱਡਕੁਆਟਰ ਇੱਥੇ ਨੇ, ਪੰਜਾਬ ਤੋਂ ਬਹੁਤ ਸਾਰੇ ਲੋਕ, ਹਰ ਜ਼ਿਲ੍ਹੇ ਦੇ ਲੋਕ ਇੱਥੇ ਆਉਂਦੇ ਨੇ, ਹਰ ਕਿਉਂਕਿ ਉਹਨਾਂ ਲੋਕਾਂ ਨੂੰ ਕੰਮ ਆ, ਐਜੂਕੇਸ਼ਨ ਬੋਰਡ ਆਉਣਾ ਕਿਸੇ ਨੇ ਤਾਂ ਇੱਥੇ ਆਉਣਾ, ਜੇ ਕਿਸੇ ਲੋਕਲ ਆਪਣਾ ਐਕਸਾਈਜ਼ ਸੇਲ ਟੈਕਸ ਦਫ਼ਤਰ ਆਉਣਾ ਪੰਜਾਬ ਦਾ ਇੱਥੇ, ਉਹਦੇ ਤੇ ਇੱਥੇ ਆਉਣਾ, ਜੇ ਕਿਸੇ ਪੰਚਾਇਤਾਂ ਦਾ ਕੰਮ ਆ ਤੇ ਉਹ ਪੰਚਾਇਤੀ ਵਿਭਾਗ ਦਾ ਦਫ਼ਤਰ ਇੱਥੇ ਆ, ਜੇ ਕਿਸੇ ਨੇ ਵਿਜੀਲੈਂਸ ਦਾ ਕੰਮ ਆ ਉਹ ਇੱਥੇ ਆ, ਇੱਦਾਂ ਹੋਰ ਆਪਣਾ ਜੰਗਲਾਤ ਮਹਿਕਮੇ ਦਾ ਉਹ ਇੱਥੇ ਆ, ਹੋਰ ਕਈ ਮਹਿਕਮੇ ਜਿਹਦਾ ਹੈੱਡਕੁਆਟਰ ਪੰਜਾਬ ਲੈਵਲ ਦੇ ਇੱਥੇ ਨੇ, ਬੜੇ ਵੱਡੇ ਹਸਪਤਾਲ ਇੱਥੇ ਨੇ।
ਜੀ ਹੂੰ
ਹਾਂਜੀ, ਔਰ ਉਸ ਤੋਂ ਇਲਾਵਾ ਫ- ਇੱਥੇ ਇੰਨਾ I T ਦਾ ਮੁੰਡਾ ਇੰਨਾ ਆ ਗਿਆ ਜਿਹੜਾ ਇੱਥੇ ਪੜ੍ਹਨ ਵਾਸਤੇ, ਜਿਹੜਾ ਇੱਥੇ ਜੌਬ ਕਰਨ ਵਾਸਤੇ, ਉਹ ਇੰਨਾ ਆਏ, ਫੂਡ ਕੋਰਟ ਖੁੱਲ੍ਹ ਗਏ, ਉੱਥੋਂ ਕਰੋੜਾਂ ਰੁਪਏ ਕਮਾਈ ਕਰ ਰਹੀ ਹੈ ਗਮਾਡਾ, ਪਰ ਉਹਦਾ ਜਿਹੜਾ ਕੂੜਾ ਵਾ ਉਹ ਕਿੱਦਾਂ ਪ੍ਰੋਸੈਸ ਹੋਣਾ, ਉਹਦੇ ਲਈ ਬਾਇਓਗੈਸ ਪਲਾਂਟ ਲੱਗਣਾ, ਉਹਦੇ ਲਈ ਜਿੱਥੋਂ ਅੱਜ ਅੱਜ ਜੇ ਇੰਦੌਰ ਬਾਇਓਗੈਸ ਬਣਾ ਸਕਦਾ, ਉੱਥੋਂ ਬੱਸਾਂ ਚਲਾ ਸਕਦਾ, ਉੱਥੋਂ ਬਿਜਲੀ ਪੈਦਾ ਕਰ ਸਕਦਾ, ਕੀ ਮੋਹਾਲੀ ਕਿਉਂ ਨਹੀਂ ਕਰ ਸਕਦਾ?
ਜੀ ਜੀ ਜਿੱਦਾਂ ਵੱਡੀ ਵੱਡੀ ਬਿਲਡਿੰਗਾਂ ਖੜੀਆਂ ਕਰ ਦਿੱਤੀਆਂ, ਮੋਹਾਲੀ ਅੱਜ ਇੱਕ ਵਧੀਆ ਸ਼ਹਿਰ ਹੈ, ਪਰ ਕਿ ਕਿਤੇ ਨਾ ਕਿਤੇ ਜਿਹੜੇ ਵੱਡੇ ਲੋਕ ਨੇ ਉਹ ਤਾਂ ਬਿਲਡਿੰਗਾਂ 'ਚ ਰਹਿੰਦੇ ਨੇ, ਕੋਠੀਆਂ 'ਚ ਰਹਿੰਦੇ, ਪਰ ਤੁਸੀਂ ਆਮ ਲੋਕਾਂ ਦੇ ਵਿੱਚ ਜਾ ਕੇ ਜਿੱਦਾਂ ਉੱਥੇ ਖੜੇ ਹੋ ਕੇ ਯਾਨੀ ਉਹਨਾਂ ਦੇ ਹੱਕ ਦੇ ਲਈ ਬੋਲਦੇ ਹੋ, ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਜਿੰਨਾ ਸੋਹਣਾ ਸ਼ਹਿਰ ਹੈ ਕਿਤੇ ਨਾ ਕਿਤੇ ਪੀਸਣਾ ਤਾਂ ਇੱਕ ਆਮ ਗਰੀਬ ਨੂੰ ਹੀ ਪੈਂਦਾ।
ਅੱਜ ਸਾਰਾ ਹੀ ਸਾਰਾ ਸ਼ਹਿਰ ਵੀ ਅੱਜ ਗਿਆਰਾਂ ਫੇਸ ਤੇ ਸਾਹ ਲੈਣਾ ਔਖਾ ਹੋਇਆ ਪਿਆ, ਅੱਜ ਇਕਹੱਤਰ ਸੈਕਟਰ ਸਾਹ ਲੈਣਾ ਔਖਾ ਹੋਇਆ ਪਿਆ, ਅੱਜ ਪੰਜ ਫੇਸ ਤੇ ਸ਼ਾਹੀ ਮਸਜਿਦ ਸਾਹ ਲੈਣਾ ਔਖਾ ਹੋਇਆ ਪਿਆ।
ਹੂੰ
ਅੱਜ ਇਕਹੱਤਰ ਸੈਕਟਰ ਸਾਹ ਲੈਣਾ ਔਖਾ, ਅੱਜ ਸਤੱਤਰ ਸੈਕਟਰ ਹੋਮਲੈਂਡ ਆਪਣਾ ਤਿੰਨ ਏ, ਜਿੱਥੇ ਜਿੱਥੇ ਵੀ ਹੈਗਾ, ਮੈਂ ਸਮਝਦਾ ਬਹੁਤ ਬੁਰਾ ਹਾਲ ਆ।
ਹੂੰ
ਅੱਜ ਮੋਹਾਲੀ ਦੇ ਹਰ ਕੋਨੇ ਤੇ ਕੂੜਾ ਪਿਆ ਦਾ, ਕਿਉਂਕਿ ਜੇ ਜਿਹਨਾਂ ਸਫਾਈ ਵਾਲਾ ਠੇਕੇਦਾਰ ਆ ਉਹ ਕਹਿੰਦਾ ਮੇਰੇ ਕੋਲ ਜਗ੍ਹਾ ਨਹੀਂ, ਮੈਂ ਕੂੜਾ ਸੁੱਟਾਂ ਕਿੱਥੇ। ਉਹ ਇੱਦਾਂ ਦੀਆਂ ਮਸਲਾ, ਉਹ ਦੂਜੇ ਬੰਨੇ ਇੱਕ ਦੂਜੇ ਦੇ ਦੋਸ਼ ਲੱਗੀ ਜਾਂਦੇ ਨੇ। ਮੈਂ ਤਾਂ ਸਭ ਨੂੰ ਹੱਥ ਜੋੜਨਾ।
ਹਜੇ ਤਾਂ ਹੋਰ ਲੈਂਡ ਪੂਲਿੰਗ ਦੀ ਅਗਰ ਗੱਲ ਕਰੀਏ, ਹੋਰ ਵੀ ਕਹਿੰਦੇ ਨੇ ਆਪਾਂ ਕਲੋਨੀਆਂ ਕੱਟਣੀਆਂ। ਤੁਹਾਨੂੰ ਕੀ ਲੱਗਦਾ ਕਿ ਪਹਿਲਾਂ ਇਹ ਚੀਜ਼ਾਂ ਸੋਚਣੀਆਂ ਚਾਹੀਦੀ, ਪਲਾਨ ਕਰਨੀਆਂ ਚਾਹੀਦੀਆਂ?
ਬਿਲਕੁਲ, ਪਹਿਲਾਂ ਜੋ ਵੀ ਚੀਜ਼ ਵਰਤੋਂ ਕਰੋ ਉਹਦੀ ਹਰ ਚੀਜ਼, ਉੱਥੇ ਪਾਣੀ ਕਿੱਥੋਂ ਆਉਣਾ, ਉੱਥੇ ਬਿਜਲੀ ਕਿੱਥੇ ਜਾਣੀ ਆ, ਉਹਦਾ ਵੇਸਟ ਮੈਨੇਜਮੈਂਟ ਕਿੱਦਾਂ ਹੋਣੀ ਆ, ਉਹਦਾ ਬਰਸਾਤੀ ਪਾਣੀ ਕਿੱਥੇ ਜਾਣਾ, ਉਹਦਾ ਦੂਜਾ ਪਾਣੀ ਜਿਹੜਾ ਵਾ, ਸਾਰੇ ਜਿਹੜੇ ਬੰਦੋਬਸਤ ਉਹ ਕਰਕੇ ਹੀ ਕੋਈ ਚੀਜ਼ ਜਿਹੜੀ ਆ ਵੇਚਣੀ ਚਾਹੀਦੀ ਹੈ।
ਹੂੰ ਹੂੰ
ਲੋਕਾਂ ਨੂੰ ਉੱਥੇ ਆਬਾਦ ਕਰਨਾ ਚਾਹੀਦਾ, ਨਾ ਕਿ ਇੱਦਾਂ ਇੱਕ ਦੂਜੇ ਦੇ ਵੇਚ ਕੇ ਮਾਲ ਬਾਹਰ ਗਾਹਰ ਜਾਓ। ਆਮ ਲੋਕ ਜਿਹੜੇ ਮੋਹਾਲੀ ਦੇ ਨਾਂ ਦੇ ਉੱਤੇ ਇਨਵੈਸਟਮੈਂਟ ਕਰਦੇ ਨੇ, ਜਿਹੜੇ ਜ਼ਿੰਦਗੀ ਦਾ ਸਾਰਾ ਸਰਮਾਇਆ ਜਿਹੜਾ ਉੱਥੇ ਲਾ ਦਿੰਦੇ ਨੇ, ਮੈਂ ਸਮਝਦਾ ਉਹਨਾਂ ਲੋਕਾਂ ਦਾ ਬਹੁਤ ਵੱਡਾ ਧੋਖਾ ਹੁੰਦਾ।
ਲਾਸਟ ਸਵਾਲ ਲੈਵਾਂਗੇ ਹੁਣ। ਜਿੱਦਾਂ ਸੀਐਮ ਸਾਹਿਬ ਦਾ ਇੱਕ ਬਿਆਨ ਸੀ, ਉਹ ਕਹਿੰਦੇ ਸੀ, ਕਹਿੰਦੇ ਕਿ ਕਲੋਨੀਆਂ ਪਹਿਲਾਂ ਵੀ ਬਣੀਆਂ ਨੇ, ਪਰ ਕਹਿੰਦੇ ਗੈਰ ਕਾਨੂੰਨੀ ਬਣੀਆਂ ਨੇ। ਹੁਣ ਯਾਨੀ ਆਪਾਂ ਜਿਹੜੀ ਕਲੋਨੀਆਂ ਬਣਾਣੀ ਉਸ 'ਚ ਪਾਣੀ ਵੀ ਹੋਏਗਾ, ਬਿਜਲੀ ਵੀ ਹੋਏਗੀ। ਆਪਾਂ ਕਲੋਨੀਆਂ ਪਹਿਲਾਂ ਕੱਟਦੇ ਸੀ ਪਰ ਭੱਜ ਜਾਂਦੇ ਸੀ।
ਕਿਉਂਕਿ ਸੀਐਮ ਸਾਹਿਬ ਨੇ ਰਹਿਣਾ ਨਹੀਂ ਜਦੋਂ ਜਿਵੇਂ ਇਹ ਕਲੋਨੀਆਂ ਬਣਨੀਆਂ ਨੇ, ਸੀਐਮ ਸਾਹਿਬ ਨੇ ਉਦੋਂ ਆਸਟ੍ਰੇਲੀਆ ਭੱਜ ਜਾਣਾ।
ਹੂੰ
ਇਸ ਕਰਕੇ ਉਹ ਕਹਿੰਦੇ ਨੇ ਵੀ ਇੱਕ ਇਹ ਕਾਨੂੰਨੀ ਕਾਨੂੰਨੀ ਕੋਈ ਨਹੀਂ ਬਣਨੀ ਹੈ। ਇਹ ਸਿਰਫ ਉਹਨਾਂ ਕੋਲ ਪੈਸੇ ਲੈ ਕੇ ਜਦੋਂ ਇਹਨਾਂ ਨੇ ਪ੍ਰੋਪਰ ਤਰੀਕੇ ਨਾਲ ਉਸ ਚੀਜ਼ ਦੀ ਉਹਨੂੰ ਡੇਢ ਸਾਲ ਦੇ ਵਿੱਚ ਰਹਿ ਗਿਆ ਸਰਕਾਰ ਨੂੰ, ਮੁੜ ਕੇ ਇਹਨਾਂ ਨੂੰ ਕੁਝ ਲੱਭਣਾ ਕਿਸੇ ਨੇ।
ਹੂੰ
ਡੇਢ ਸਾਲ ਤੋਂ ਉੱਥੇ ਨਹੀਂ ਉਹਦੀ ਸੜਕ ਨਹੀਂ ਬਣ ਸਕਦੀ, ਇੱਕ ਉੱਥੇ ਇੱਕ ਪੋਲ ਨਹੀਂ ਲੱਗ ਸਕਣਾ, ਇੱਕ ਇੱਕ ਪਾਈਪ ਨਹੀਂ ਪੈ ਲੱਗਣਾ, ਹਲੇ ਜ਼ਮੀਨ ਰਿਕਵਾਇਰ ਹੋਣੀ ਆ, ਉਸ ਤੋਂ ਬਾਅਦ ਕਦੋਂ ਟੈਂਡਰ ਲੱਗਣੇ ਨੇ, ਕਦੋਂ ਕਿਹੜੇ ਠੇਕੇਦਾਰ ਇਹਨਾਂ ਵੇਚ ਕੇ ਇਹਨਾਂ ਤੇ ਉਹਨਾਂ ਕਲੋਨਾਂ ਇਹਨਾਂ ਕੋਲ ਵੱਡਿਆਂ ਵੱਡਿਆਂ ਬਿਲਡਰਾਂ ਦੀ ਇਹਨਾਂ ਦੀ ਸੈਟਿੰਗ ਆ ਦਿੱਲੀ ਵਾਲਿਆਂ ਦੀ, ਦਿੱਲੀ ਵਾਲੇ ਠੇਕੇਦਾਰ ਆਉਣੇ ਨੇ, ਦਿੱਲੀ ਤੋਂ ਉਹਨਾਂ ਨੇ ਵਿੱਚੋਂ ਜਿਹੜੇ ਲੈਂਡ ਪੂਲਿੰਗ ਕਰਕੇ ਉਹਨਾਂ ਲੋਕਾਂ ਦੇ ਉਹਨਾਂ ਲੋਕਾਂ ਨੂੰ ਵੇਚ ਕੇ ਪਲਾਟ ਆਪਣਾ ਵੱਡੇ ਜਿਹੜੇ ਹੱਬ ਨੇ ਉਹ ਵੇਚ ਜਾਣੇ ਨੇ ਸਸਤੇ ਭਾਵਾਂ ਤੇ, ਉਹ ਵੇਚ ਕੇ ਉਦੋਂ ਪੈਸੇ ਲੈ ਕੇ ਗਾਂਹ ਜਾਣਾ।
ਹੂੰ ਹੂੰ
ਕੋਈ ਉੱਥੇ ਭਾਜੀ ਮੁੜ ਕੇ ਲੋਕਾਂ ਨੇ ਉੱਥੇ ਧੋਖਾ ਨਾ ਤੇ ਉਹ ਪ੍ਰਾਈਵੇਟ ਰਹੀ, ਹਾਂਜੀ ਨਾ। ਅੱਜ ਤੁਸੀਂ ਵੇਖੋ, ਤੁਸੀਂ ਜਾ ਕੇ ਵੇਖੋ ਪ੍ਰੀਤ ਸਿਟੀ ਵਾਲੇ ਗਮਾਡਾ ਦੀ ਜ਼ਮੀਨ, ਉਹਦੇ ਵਿੱਚ ਪ੍ਰੀਤ ਸਿਟੀ ਵਾਲਾ ਕੀ ਹਾਲ ਆ, ਸ਼ਹਿਰ ਦਾ ਵੀ, ਮੋਹਾਲੀ ਸ਼ਹਿਰ ਦਾ ਉਹਦਾ ਹਾਲ ਕੀ ਆ।
ਹੂੰ
ਇਸ ਕਰਕੇ ਭਾਈ ਸਾਹਿਬ ਇਹ ਸਭ ਇਹ ਗੱਲਾਂ ਜਿਹੜੀਆਂ ਨੇ ਇਹਨਾਂ ਦੀਆਂ, ਕਿਉਂਕਿ ਇਹ ਝੂਠ ਦੀ ਸਰਕਾਰ ਆ, ਇਹਨਾਂ ਨੇ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਝੂਠ ਬੋਲਣਾ, ਉਹਦੇ 'ਚ ਮਾਹਰ ਨੇ। ਅੱਜ ਥਾਂ ਥਾਂ ਬੋਰਡ ਲੱਗੇ ਨੇ, ਅੱਜ ਥਾਂ ਥਾਂ ਐਡਵਰਟਾਈਜ਼ਮੈਂਟ ਹੋ ਰਹੀ ਆ, ਫਲਾਣਾ ਜਿਹੜਾ ਕੰਮ ਹੋਇਆ ਵੀ ਨਹੀਂ ਉਹਦੇ ਬੋਰਡ ਵੀ ਲਾ ਦਿੰਦੇ ਨੇ। ਇਸ ਕਰਕੇ ਅੱਜ ਕਿੱਥੇ ਗਏ ਹੋ ਮੈਡੀਕਲ ਕਾਲਜ ਤੇ ਜਿਹੜੇ ਇਹਨਾਂ ਖੋਲ੍ਹਣੇ ਸਨ, ਅੱਜ ਇੱਕ ਵੀ ਦੱਸੋ ਮੈਨੂੰ ਕਿਤੇ ਇੱਟ ਵੀ ਲੱਗੀ ਆ, ਨੀਂਹ ਵੀ ਪੱਟੀ ਆ ਕਿਸੇ ਦੀ?
ਹੂੰ
ਅੱਜ ਬੜੇ ਬੋਰਡ ਲਾਏ ਸਨ ਇਹਨਾਂ, ਕਰੋੜਾਂ ਰੁਪਏ ਦੀ ਐਡਾਂ ਲਾਤੀਆਂ, ਇਹ ਛੇ ਮੈਡੀਕਲ ਕਾਲਜ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਖੋਲ੍ਹਣਾ। ਵਾਹ ਵਾਹਿਗੁਰੂ, ਤੁਹਾਡੇ ਕੋਲ ਡਾਕਟਰ ਤੇ ਇੱਕ ਭਰਤੀ ਨਹੀਂ ਹੈਗਾ ਕਿਤੇ, ਇੱਕ ਪ੍ਰੋਫੈਸਰ ਕੀ ਇੱਕ ਡਾਕਟਰ, ਜਿਹੜੇ ਕਾਲਜ ਚੱਲਦੇ ਨੇ।
ਹੂੰ
ਇੱਦਾਂ ਦੀਆਂ ਅਨੇਕਾਂ ਗੱਲਾਂ ਨੇ। ਅੱਜ ਸਵਾ ਸੌ ਸਵਾ ਗਿਆਰਾਂ ਸੌ ਰੁਪਈਆ ਦੇਣਾ ਬੀਬੀਆਂ ਨੂੰ ਕਿੱਥੇ ਦੇ ਦਿੱਤਾ ਜੀ, ਇੱਦਾਂ ਕਰਕੇ, ਕਿਉਂਕਿ ਇਹ ਝੂਠ ਬੋਲਦੇ।
ਬੇਦੀ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਵਿਕਾਸ ਤਾਂ ਬੜਾ ਹੋ ਰਿਹਾ, ਨੌਕਰੀਆਂ ਮਿਲ ਰਹੀਆਂ ਨੇ, ਜਿਸ ਤਰ੍ਹਾਂ ਹੁਣ ਦੇਖਿਆ ਜਾ ਰਿਹਾ ਕਿ ਹੁਣ ਪੀਲਾ ਪੰਜਾ ਚਲਾ ਰਹੇ ਨੇ, ਯਾਨੀ ਥਾਂ ਥਾਂ ਤੇ ਪੋਸਟਰ ਲੱਗੇ ਨੇ ਕਿ ਵਿਕਾਸ ਤਾਂ ਬਹੁਤ ਕੀਤਾ?
ਵਿਕਾਸ ਕੀਤਾ, ਜ਼ਰੂਰ ਕੀਤਾ। ਜਿਹੜੇ ਕਹਿੰਦੇ ਸਨ ਅਸੀਂ ਪੈਂਚਰ ਲਾਉਂਦੇ, ਉਹਨਾਂ ਦਾ ਅੱਜ ਮਹਿਲ ਬਣ ਰਹੇ ਨੇ, ਵੱਡੀਆਂ ਵੱਡੀਆਂ ਕੋਠੀਆਂ ਪੈ ਰਹੀਆਂ ਨੇ। ਉਹ ਉਹ ਵਿਕਾਸ ਉਹਨਾਂ ਦਾ ਆਪਣਾ ਵਿਕਾਸ ਕੀਤਾ, ਦਿੱਲੀ ਵਾਲਿਆਂ ਦਾ ਵਿਕਾਸ ਕੀਤਾ, ਦਿੱਲੀ ਦੇ ਲੋਕਾਂ ਨੂੰ ਨੌਕਰੀਆਂ ਦੋ ਦੋ ਲੱਖ ਰੁਪਏ ਰੱਖ ਕੇ ਉਹਨਾਂ ਦਾ ਵਿਕਾਸ ਕੀਤਾ। ਵਿਕਾਸ ਕੀਤਾ ਜਿਹੜਾ ਇੱਕ ਪਿੰਡ ਆ, ਮੈਂ ਸਮਝਦਾ ਤਾਂ ਪਿੰਡ ਦਾ ਸਰਪੰਚ ਵੀ ਨਹੀਂ ਇਹ ਕੰਮ ਕਰਦਾ ਵੀ ਇੱਕ ਸਕੂਲ ਦੇ ਵਿੱਚ ਬਾਥਰੂਮ ਬਣਾਓ, ਉਹਦਾ ਉਦਘਾਟਨ ਕਰਨ ਮੰਤਰੀ ਚੱਲ ਜੇ, ਉਹਨੂੰ ਕਲੀ ਕਰੋ, ਉਹਦਾ ਉਦਘਾਟਨ ਕਰਨ ਐਮਐਲਏ ਚੱਲ ਜੇ। ਉਹ ਯਾਰ ਇਹ ਤੇ ਲੋਕੀ ਵੈਸੇ ਦਾਨ ਪੁੰਨ ਚ ਲੋਕੀ ਆਮ ਪਿੰਡਾਂ 'ਚ ਬਣਾ ਦਿੰਦੇ ਨੇ ਵੀ ਹਾਂ ਇਹ ਬੱਚੇ ਵਿਚਾਰੇ ਨਾ ਕਰਨ। ਤੁਸੀਂ ਉਹਦੇ ਪੰਜਾਹ ਹਜ਼ਾਰ ਰੁਪਏ ਦਾ ਬਾਥਰੂਮ ਲਾਉਣ ਤੇ ਲਾ ਕੇ ਨੀਂਹ ਪੱਥਰ ਬਾਹਰ ਰੱਖਣ ਰਹੇ ਹੋ। ਇਹ ਵਿਕਾਸ ਆ। ਲੋਕਾਂ ਨੇ ਸੋਸ਼ਲ ਮੀਡੀਆ ਤੇ ਜੋ ਇਹਨਾਂ ਬਾਰੇ ਕਮੈਂਟ ਕੀਤੇ ਨੇ, ਉਹ ਹੀ ਵਿਕਾਸ ਆ। ਉਹ ਸਾਰਾ ਪੰਜਾਬ ਬੋਲਦਾ ਵੀ ਵਿਕਾਸ ਕੀ ਆ। ਇਹ ਜੇ ਵਿਕਾਸ ਕੀਤਾ ਹੋਵੇ, ਅੱਜ ਕਿਸੇ ਪਿੰਡ ਦੀ ਸੜਕ ਤੇ ਦੱਸੋ ਬਣਾ ਕੇ ਦੱਸੀ ਹੋਵੇ। ਅੱਜ ਇਹ ਦੱਸਣ ਪਿਆ ਫਲਾਣੇ ਪਿੰਡ ਨੂੰ ਇੰਨੇ ਕਰੋੜ ਰੁਪਏ ਗ੍ਰਾਂਟ ਦਿੱਤੀ ਆ। ਅੱਜ ਵਿਕਾਸ ਦੱਸਣ ਵੀ ਕਿਹੜੇ ਪਿੰਡ ਦੀ ਸੜਕਾਂ ਅਸੀਂ ਬਣਾਈਆਂ ਨੇ। ਅੱਜ ਲੋਕ ਮੋਹਾਲੀ ਹਲਕੇ ਦੀਆਂ ਸੜਕਾਂ ਦਾ ਜਾ ਕੇ ਹਾਲ ਦੇਖੋ ਕੀ ਕੀਤਾ ਇਹਨਾਂ ਨੇ। ਉਹ ਵਿਕਾਸ ਜ਼ਰੂਰ ਹੋਇਆ, ਇਹਨਾਂ ਦਾ ਆਪਣਾ ਵਿਕਾਸ ਹੋਇਆ, ਇਹਨਾਂ ਦੇ ਦਿੱਲੀ ਵਾਲਿਆਂ ਦੇ ਪਾਰਟੀ ਦੇ ਸਾਰੇ ਅਹੁਦੇਦਾਰਾਂ ਦਾ ਵਿਕਾਸ ਹੋਇਆ, ਔਰ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਵਿਨਾਸ਼ ਹੋਇਆ। ਪੰਜਾਬ ਦਾ ਇਹ ਪੰਜ ਸਾਲ ਦਾ ਇਤਿਹਾਸ ਇੱਕ ਵਿਨਾਸ਼ਪੂਰਵਕ ਇਤਿਹਾਸ ਹੋਵੇਗਾ ਤੇ ਇੰਨਾ ਨੁਕਸਾਨ ਕਦੀ ਪੰਜਾਬ ਦਾ ਕਿਸੇ ਸਰਕਾਰ ਨੇ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਕੇ ਜਾਏਗੀ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਡਿਪਟੀ ਮੇਅਰ ਮੋਹਾਲੀ ਤੋਂ ਕੁਲਜੀਤ ਸਿੰਘ ਬੇਦੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਕਿੱਦਾਂ ਦੀ ਲੱਗੀ ਗੱਲਬਾਤ, ਤੁਸੀਂ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ।
ਚਾਹ ਪੀਓ ਵੀ।
ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂੰ jhnsla ਦੀ ਰਿਪੋਰਟ, ਮੋਹਾਲੀ।
ਚਾਹ।